ਮੈਡਮ ਅਰੁਣਾ ਚੌਧਰੀ ਜਿੰਦਾਬਾਦ। ਮੈਡਮ ਅਰੁਣਾ ਚੌਧਰੀ ਜਿੰਦਾਬਾਦ। ਸ਼੍ਰੀ ਅਸ਼ੋਕ ਚੌਧਰੀ ਜਿੰਦਾਬਾਦ। ਸ਼੍ਰੀ ਅਸ਼ੋਕ ਚੌਧਰੀ ਜੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ।
ਮੈਂ ਪਿੰਡ ਦੋਦਵਾ ਤੋਂ ਐਕਸ ਸਰਪੰਚ ਬੇਬੀ ਭਗਤ। ਹਾਂਜੀ, ਆ, ਮੈਂ ਪਹਿਲੇ ਆਮ ਪਾਰਟੀ ਦੀ ਪੂਰਜੋਰ ਦਿਲੋਂ ਹੋ ਕੇ ਉਹਨਾਂ ਦੀ ਸਪੋਰਟ ਕੀਤੀ, ਲੇਕਿਨ ਉੱਥੇ ਮੈਨੂੰ ਥੋੜਾ ਫੀਲਿੰਗ ਨਹੀਂ ਅੱਛੀ ਹੋਈ। ਪਾਰਟੀਆਂ ਦਾ ਤਾਂ ਪਤਾ ਨਹੀਂ ਪਾਰਟੀਆਂ ਕਿੱਦਾਂ ਦੀਆਂ, ਪਾਰਟੀਆਂ ਸਾਰੀਆਂ ਚੰਗੀਆਂ ਹੁੰਦੀਆਂ, ਲੇਕਿਨ ਵਰਕਰ ਜਿਹੜੇ ਆ ਨਾ, ਉਹ ਬੰਦੇ ਦੀ ਕਦਰ ਨਹੀਂ ਕਰਦੇ।
ਆਮ ਆਦਮੀ ਪਾਰਟੀ ਨੂੰ ਲੱਗਾ ਝਟਕਾ। ਪਿੰਡ ਦੋਦਵਾਂ ਦੀ ਸਾਬਕਾ ਸਰਪੰਚ ਬੇਬੀ ਭਗਤ ਸਾਥੀਆਂ ਸਮੇਤ ਕਾਂਗਰਸ ਪਾਰਟੀ 'ਚ ਹੋਏ ਸ਼ਾਮਿਲ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਵੱਡਾ ਝਟਕਾ ਲੱਗਾ, ਜਦੋਂ ਪਿੰਡ ਦੋਦਵਾਂ ਦੀ ਸਾਬਕਾ ਸਰਪੰਚ ਬੇਬੀ ਭਗਤ ਨੇ ਆਪਣੇ ਕਰੀਬ ਵੀਹ ਸਾਥੀਆਂ ਸਮੇਤ ਆਪ ਪਾਰਟੀ ਨੂੰ ਛੱਡ ਕੇ ਕਾਂਗਰਸ ਪਾਰਟੀ ਦਾ ਪੱਲਾ ਫੜ ਲਿਆ। ਇਸ ਮੌਕੇ ਤੇ ਕਾਂਗਰਸ ਪਾਰਟੀ ਜੁਆਇਨ ਕਰਨ ਵਾਲਿਆਂ ਨੇ ਕਿਹਾ ਕਿ ਆਪ ਪਾਰਟੀ ਦੀ ਕਰਨੀ ਅਤੇ ਕਥਨੀ 'ਚ ਬਹੁਤ ਫਰਕ ਹੈ। ਉਹਨਾਂ ਆਪ ਆਗੂ ਤੇ ਵਰਦਿਆਂ ਕਿਹਾ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ 'ਚ ਲੋਕ ਉਸ ਦੀਆਂ ਨੀਤੀਆਂ ਤੋਂ ਤੰਗ ਆ ਕੇ ਉਸ ਨੂੰ ਵੱਡੀ ਲੀਡ ਨਾਲ ਹਰਾਉਣਗੇ। ਉਧਰ ਆਪ ਪਾਰਟੀ ਛੱਡ ਕੇ ਕਾਂਗਰਸ ਪਾਰਟੀ 'ਚ ਸ਼ਾਮਿਲ ਹੋਣ ਵਾਲਿਆਂ ਨੂੰ ਵਿਧਾਇਕਾ ਅਰੁਣਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਵੱਲੋਂ ਹਾਰ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਬਣਦਾ ਮਾਨ ਸਨਮਾਨ ਦੇਣ ਦੀ ਗੱਲ ਵੀ ਕਹੀ।
ਪੰਜਾਬ ਮੈਡਮ ਅਰੁਣਾ ਚੌਧਰੀ ਜਿੰਦਾਬਾਦ। ਮੈਡਮ ਅਰੁਣਾ ਚੌਧਰੀ ਜਿੰਦਾਬਾਦ। ਸ਼੍ਰੀ ਅਸ਼ੋਕ ਚੌਧਰੀ ਜਿੰਦਾਬਾਦ। ਸ਼੍ਰੀ ਅਸ਼ੋਕ ਚੌਧਰੀ ਜੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ।
ਸਤਿ ਸ੍ਰੀ ਅਕਾਲ। ਮੈਂ ਪਿੰਡ ਦੋਦਵਾ ਤੋਂ ਐਕਸ ਸਰਪੰਚ ਬੇਬੀ ਭਗਤ। ਹਾਂਜੀ, ਮੈਂ ਪਹਿਲੇ ਆਮ ਪਾਰਟੀ ਦੀ ਪੂਰਜੋਰ ਦਿਲੋਂ ਹੋ ਕੇ ਉਹਨਾਂ ਦੀ ਸਪੋਰਟ ਕੀਤੀ, ਲੇਕਿਨ ਉੱਥੇ ਮੈਨੂੰ ਥੋੜ੍ਹਾ ਫੀਲਿੰਗ ਨਹੀਂ ਅੱਛੀ ਹੋਈ।
ਬੋਲੋ। ਥੋੜਾ ਨਾਲ ਆ ਜਾਓ, ਇੱਧਰ ਆ ਜਾਓ ਨਾਲ।
ਪਾਰਟੀਆਂ ਦਾ ਤਾਂ ਪਤਾ ਨਹੀਂ ਪਾਰਟੀਆਂ ਕਿੱਦਾਂ ਦੀਆਂ, ਪਾਰਟੀਆਂ ਸਾਰੀਆਂ ਚੰਗੀਆਂ ਹੁੰਦੀਆਂ, ਲੇਕਿਨ ਵਰਕਰ ਜਿਹੜੇ ਆ ਨਾ ਉਹ ਬੰਦੇ ਦੀ ਕਦਰ ਨਹੀਂ ਕਰਦੇ। ਮੈਂ ਆਪਣੇ ਘਰ ਫਿਰ ਦੁਬਾਰਾ ਵਾਪਸ ਆ ਗਈ। ਮੈਨੂੰ ਪਤਾ ਇੱਥੇ ਮੇਰਾ ਮਾਨ ਸਨਮਾਨ ਪੂਰਾ ਹੁੰਦਾ, ਜੋ ਕਵਾਂ ਦਿਨ ਆ ਰਾਤ ਆ ਸਾਰੀ ਸੁਣਾਉਂਦੀ ਆ, ਇਸ ਕਰਕੇ ਮੈਂ ਘਰ ਵਾਪਸੀ ਕਰ ਲਈ ਆਪਣੇ।
ਮੈਡਮ, ਤੁਸੀਂ ਵੈਸੇ ਚਰਚਾ ਚ ਰਹਿੰਦੇ ਹੋ, ਪਹਿਲਾਂ ਤੁਸੀਂ ਬੀਜੇਪੀ ਪਾਰਟੀ ਵਿੱਚ ਰਹੇ, ਬਾਅਦ 'ਚ ਆਪ 'ਚ ਗਏ, ਕਿੱਦਾਂ ਦਾ ਮਾਨ ਸਨਮਾਨ ਤੁਸੀਂ ਲੱਭਦੇ ਜਿਹੜਾ ਤੁਹਾਨੂੰ ਪਾਰਟੀ ਨੂੰ ਨਹੀਂ ਮਿਲਦਾ?
ਨਹੀਂ ਦੇਖੋ, ਬੀਜੇਪੀ ਵਾਲੇ ਤਾਂ ਹੁਣ ਵੀ ਮੈਨੂੰ ਕਹਿ ਰਹੇ ਆ, ਅਕਾਲੀਏ ਵੀ ਕਹਿ ਰਹੇ ਆ, ਸਿਰਫ ਇਹਨਾਂ ਦਾ ਇੱਕ ਦੋ ਫੋਨ ਆਇਆ ਆਮ ਪਾਰਟੀ ਦਾ, ਲੇਕਿਨ ਜੋ ਮੈਂ ਮਾਨ ਸਨਮਾਨ ਮੈਨੂੰ ਇਸ ਪਾਰਟੀ 'ਚ ਮਿਲਿਆ ਔਰ ਅੱਗੇ ਵੀ ਮੈਨੂੰ ਪੂਰਾ ਮਾਣ ਹੈ ਕਿ ਮਿਲੇਗਾ, ਤੇ ਮੈਂ ਇਸ ਕਰਕੇ ਉਸ ਪਾਰਟੀ ਵਿੱਚ ਨਹੀਂ ਰਹਿ ਸਕਦੀ।
ਹੂੰ
ਜਿੱਥੇ ਘੁਟਨ ਮਹਿਸੂਸ ਹੋਏ ਉਸ ਪਾਰਟੀ ਵਿੱਚ ਨਹੀਂ ਰਹਿਣਾ ਚਾਹੀਦਾ।
ਆਪ ਪਾਰਟੀ 'ਚ ਕੀ ਘੁੱਟਣ ਮਹਿਸੂਸ ਤੁਸੀਂ ਕੀਤੀ ਹੈ, ਮਤਲਬ ਕੀ ਲੱਗਾ ਤੁਹਾਨੂੰ?
ਨਹੀਂ, ਉਹ ਤਾਂ ਤੁਸੀਂ ਛੱਡ ਹੀ ਦਿਓ, ਮੈਨੂੰ ਪਤਾ ਕਿ ਕਿੰਨੀ ਕੁ ਮੈਨੂੰ ਉੱਥੇ
ਤੁਸੀਂ ਦੱਸੋ, ਅਸੀਂ ਦੇਖੋ ਇੰਨੇ ਲੋਕੀ ਤੁਹਾਨੂੰ ਹਜ਼ਾਰਾਂ ਲੋਕ ਦੇਖਣਗੇ, ਕੀ ਤੁਸੀਂ ਮਤਲਬ ਕਹਿਣਾ ਚਾਹੁੰਦੇ ਹੋ, ਦੱਸੋ।
ਜਿਹੜੇ ਵਰਕਰ ਆ ਨਾ ਉਹਨਾਂ ਦੀ, ਉਹ ਬੰਦੇ ਦੀ ਕਦਰ ਨਹੀਂ ਕਰਦੇ ਜਿਹੜੇ ਅੱਗੇ ਛੱਡੇ ਦੇ ਆ ਉਹਨਾਂ ਨੇ।
ਨਹੀਂ, ਉਹ ਨਹੀਂ, ਉਹ ਤੇ ਉਹ ਵੀ ਨਹੀਂ ਕਰਦੇ। ਮੰਨ ਲਾ ਜਿਹੜਾ ਮੇਨ
ਆਜੋ ਭਾਈ, ਤੁਸੀਂ ਵੀ ਆਜੋ, ਆਜੋ ਆਜੋ।
ਮੇਨ ਨਹੀਂ, ਮੇਨ ਵਰਕਰ।
ਹਾਂਜੀ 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 ਭਾਈ, ਦੱਸੋ ਕੀ ਹੈ ਭਾਈ, ਤੁਸੀਂ ਕੀ?
ਹਾਂ ਹਾਂ
ਕੁਝ ਥੋੜਾ ਬਦਲਾਅ ਹੀ ਇਹੋ ਜਿਹਾ ਹੋ ਗਿਆ ਸੀ ਵੀ ਹਵਾ ਬਣ ਗਈ, ਆਮ ਪਾਰਟੀ ਆਮ ਪਾਰਟੀ ਆ। ਉਹ ਮੰਨ ਲਓ ਵੀ ਇਹਨਾਂ ਸ਼ਮਸ਼ੇਰ ਸਿੰਘ ਨੇ ਦੀਨਾਨਗਰ ਹਲਕਾ ਤੇ ਖਤਮ ਕਰਤਾ ਤੇ ਨਾ ਹੀ ਉਹ ਜਿੱਤ ਸਕਿਆ। ਐਤਕੀ ਨਹੀਂ ਜਿਹੜਾ ਜਿੱਤ ਸਕਿਆ, ਉਹ ਤੇ ਕਦੀ ਵੀ ਨਹੀਂ, ਭਾਵੇਂ ਉਹ ਸੌ ਸਾਲ ਲੱਗਾ ਰਹੇ ਨਾ, ਉਹ ਉਹ ਇੱਥੇ ਅਰੁਣਾ ਚੌਧਰੀ ਨੂੰ ਨਹੀਂ ਹਰਾ ਸਕਦਾ।
ਮੈਡਮ ਦੇ ਕੰਮਾਂ ਤੋਂ ਤੁਸੀਂ ਪ੍ਰਭਾਵਿਤ ਹੋ?
ਐ ਪ੍ਰਭਾਵਿਤ ਆ ਪੂਰੇ ਜੀ।
ਹਾਂ, ਬਿਲਕੁਲ ਬਿਲਕੁਲ, ਜਿੰਦਾਬਾਦ।
ਕੀ ਨਾਂ ਜੀ ਤੁਹਾਡਾ?
ਭਗਵਾਨ ਦਾਸ।
ਭਗਵਾਨ।
ਜੇ ਮੈਮ, ਅੱਜ ਦੋਦਵਾ ਤੋਂ ਜਿਹੜੇ ਸਾਬਕਾ ਸਰਪੰਚ ਸੀ ਬੇਬੀ ਭਗਤ ਜੀ, ਕਾਫੀ ਮਤਲਬ ਕਿ ਵਧੀਆ ਕੰਮ ਜਿਹੜੇ ਕੀਤੇ ਨੇ ਪਹਿਲਾਂ ਵੀ, ਮਤਲਬ ਕਿ ਹੁਣ ਇਹ ਪਹਿਲਾਂ ਵੀ ਤੁਹਾਡੀ ਪਾਰਟੀ ਨਿਕਲ ਗਈ ਹੈ ਨਾ, ਦੁਬਾਰਾ ਫਿਰ ਇੱਕ ਨਵੀਂ ਪਾਰਟੀ ਜੁਆਇਨ ਕੀਤੀ, ਦੁਬਾਰਾ ਫਿਰ ਘਰ ਵਾਪਸੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਸਾਡੇ ਪਰਿਵਾਰਕ ਮੈਂਬਰ ਸੀਗੇ ਬੇਬੀ ਭਗਤ, ਦੋਦਵਾ ਤੋਂ ਬਹੁਤ ਅ, ਅੱਛੇ ਸਰਪੰਚ ਸੀਗੇ ਔਰ ਅਸੀਂ ਪੂਰਾ ਇਹਨਾਂ ਨੂੰ ਮਾਨ ਸਨਮਾਨ ਦਿੰਦੇ ਸੀ, ਲੇਕਿਨ ਕੁਝ ਮਿਸਅੰਡਰਸਟੈਂਡਿੰਗਸ ਹੋ ਗਈਆਂ ਜਿਹਦੇ ਕਰਕੇ ਇਹ ਇਹਨਾਂ ਨੇ ਦੂਸਰੀ ਪਾਰਟੀ ਜੁਆਇਨ ਕਰ ਲਈ। ਲੇਕਿਨ ਹੁਣ ਉੱਥੇ ਜਾ ਕੇ ਵੀ ਇਹਨਾਂ ਨੂੰ ਘੁਟਨ ਮਹਿਸੂਸ ਹੋਈ ਔਰ ਇਹਨਾਂ ਨੂੰ ਬਣਦਾ ਮਾਨ ਸਨਮਾਨ ਉੱਥੇ ਨਹੀਂ ਮਿਲਿਆ ਔਰ ਫਿਰ ਇਹਨਾਂ ਨੇ ਮਹਿਸੂਸ ਕੀਤਾ ਕਿ ਨਹੀਂ, ਜੋ ਮਾਨ ਸਨਮਾਨ ਔਰ ਜੋ ਸੰਬੰਧ ਸਾਡੇ ਨਾਲ ਨੇ ਉਹ ਉੱਥੇ ਨਹੀਂ ਹੋ ਸਕਦੇ ਕਦੀ ਵੀ। ਸੋ ਇਸ ਕਰਕੇ ਇਹਨਾਂ ਨੇ ਅ, ਇੱਥੇ ਆਪਣੀ ਜਿਹੜੀ ਘਰ ਵਾਪਸੀ ਦਾ ਫੈਸਲਾ ਕੀਤਾ। ਸੋ ਆਪਣੇ ਵਰਕਰਾਂ ਦੇ ਨਾਲ ਇਹ ਅੱਜ ਇੱਥੇ ਆਏ ਨੇ ਔਰ ਸਾਡੀ ਪਾਰਟੀ ਜੁਆਇਨ ਕੀਤੀ ਹੈ ਔਰ ਸਾਨੂੰ ਖੁਸ਼ੀ ਹੈ ਕਿ ਆਪਣੇ ਘਰ ਵਾਪਸੀ ਇਹਨਾਂ ਨੇ ਕੀਤੀ ਹੈ ਔਰ ਜੋ ਵੀ ਸਾਡੇ ਕੋਲੋਂ ਹੋ ਸਕੇਗਾ ਅਸੀਂ ਇਹਨਾਂ ਦਾ ਸਾਥ ਦੇਵਾਂਗੇ ਔਰ ਇਹਨਾਂ ਨੇ ਵੀ ਪੂਰੇ ਸਪੋਰਟ ਦੀ ਸਾਨੂੰ ਆਸ਼ਵਾਸਨ ਦਿੱਤਾ ਹੈ।
ਜੇ ਸਾਬਕਾ ਸਰਪੰਚ ਦੋਦਵਾ ਜਿਹੜੇ ਨੇ ਬੇਬੀ ਭਗਤ ਜੀ, ਇਹ ਮਤਲਬ ਕਿ ਅੱਜ ਜੁਆਇਨ ਕਰ ਰਹੇ ਪਾਰਟੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਪਹਿਲਾਂ ਵੀ ਸਾਡੇ ਸਨ, ਸ਼ੁਰੂ ਤੋਂ ਇਹ ਪਰਿਵਾਰ ਜਿਹੜਾ ਹੈਗਾ, ਜਿਤਨੇ ਵੀ ਸ਼ਾਮਲ ਹੋਏ ਨੇ, ਇਹ ਕੋਈ ਸਾਡੇ ਵਾਸਤੇ ਨਵੇਂ ਨਹੀਂ ਹੈ, ਇਹ ਸਾਰੇ ਕਾਂਗਰਸ ਪਰਿਵਾਰ ਦੇ ਹੀ ਮੈਂਬਰ ਨੇ ਸ਼ੁਰੂ ਤੋਂ। ਲੇਕਿਨ ਪਿਛਲੇ ਦਿਨਾਂ ਦੇ ਵਿੱਚ ਕੁਝ ਕਈ ਵਾਰੀ ਹੁੰਦਾ ਰਹਿ ਜਾਂਦਾ, ਕਈ ਵਾਰੀ ਕੋਈ ਮਿਸਅੰਡਰਸਟੈਂਡਿੰਗ ਹੋ ਜਾਂਦੀ, ਔਰ ਇਹ ਸਾਰੀਆਂ ਮਿਸਅੰਡਰਸਟੈਂਡਿੰਗਸ ਆਪਣੇ ਪਿੰਡ ਦੀਆਂ ਨੇ, ਸਾਡੇ ਲੈਵਲ ਤੇ ਕੋਈ ਨਹੀਂ। ਉੱਥੇ ਪਿੰਡ ਦੇ ਵਿੱਚ ਕਈ ਵਾਰੀ ਪੰਚੀਆਂ, ਸਰਪੰਚੀਆਂ, ਕਈ ਵਾਰੀ ਸੰਮਤੀ ਮੈਂਬਰ ਇਲੈਕਸ਼ਨ ਹੁੰਦੀ ਹੈ, ਉਹ ਪਿੰਡ ਦੀ ਹੋਣੀ ਹੁੰਦੀ ਆ, ਪਿੰਡ ਦੇ ਵਿੱਚ ਆਪਸ 'ਚ ਧੜੇ ਬਣ ਜਾਂਦੇ ਆ। ਸੋ ਕੋਈ ਮਨ ਮੁਟਾਵ ਹੋਣ ਕਰਕੇ ਇਹ ਸਾਡੀ ਪਾਰਟੀ ਛੱਡ ਕੇ ਤੇ ਮੈਡਮ ਪਹਿਲੇ ਬੇਬੀ ਭਗਤ ਐਕਸ ਸਰਪੰਚ ਇਹ ਚਲੇ ਗਏ ਸੀ ਬੀਜੇਪੀ 'ਚ, ਜੋ ਪੁਰਾਣੀ ਗੱਲ ਹੈ। ਤੇ ਬੀਜੇਪੀ ਦੇ ਵਿੱਚ ਵੀ ਇਹਨਾਂ ਨੇ ਕੰਮ ਕੀਤਾ ਤੇ ਅਫਸੋਸ ਤੇ ਸਾਨੂੰ ਉਦੋਂ ਵੀ ਸੀ ਵੀ ਇਹਨਾਂ ਨੂੰ ਨਹੀਂ ਜਾਣਾ ਚਾਹੀਦਾ ਸੀ। ਕੰਮ ਕਰਨ ਵਾਲੀ ਲੇਡੀ ਆ ਔਰ ਸਿਆਣੀ ਆ, ਪਿੰਡ ਨੂੰ ਨਾਲ ਲੈ ਕੇ ਚੱਲਦੀ ਆ, ਪਰ ਚਲੋ ਆਪਣੀ ਆਪਣੀ ਮਰਜ਼ੀ ਆ। ਉੱਥੇ ਵੀ ਇਹਨਾਂ ਨੇ ਕੰਮ ਕੀਤਾ। ਉਹਦੇ ਬਾਅਦ ਇਹ ਨਵੀਂ ਪਾਰਟੀ ਆਈ ਇੱਕ ਆਮ ਪਾਰਟੀ। ਆਮ ਪਾਰਟੀ ਵਾਲਿਆਂ ਨੇ ਅਲਿਓਰਮੈਂਟ ਦਿੱਤੀ, ਇਹਨਾਂ ਨੂੰ ਉੱਥੇ ਤਸੱਲੀ ਨਹੀਂ ਹੋਈ। ਮਤਲਬ ਜੋ ਅਸੀਂ ਸਾਡੇ ਕੋਲ ਸਰਵਿਸ ਮਿਲਦੀ ਸੀ ਜਾਂ ਜੋ ਅਸੀਂ ਕੰਮ ਕਰਨਾ ਸਾਡਾ ਤਰੀਕਾ, ਸ਼ਾਇਦ ਇਹਨਾਂ ਨੂੰ ਉੱਥੇ ਪਸੰਦ ਨਹੀਂ ਆਇਆ। ਇਹ ਆਮ ਪਾਰਟੀ ਵਾਲਿਆਂ ਨੇ ਇਹਨਾਂ ਨੂੰ ਕਿਹਾ, ਉਹਨਾਂ ਨੂੰ ਵੀ ਲੋੜ ਸੀ ਵਰਕਰਾਂ ਦੀ, ਇਹਨਾਂ ਨੇ ਉੱਥੇ ਵੀ ਕੰਮ ਕੀਤਾ। ਪਰ ਅੱਜ ਤੁਹਾਡੇ ਸਾਹਮਣੇ ਇਹਨਾਂ ਨੇ ਸਟੇਟਮੈਂਟ ਵੀ ਦਿੱਤੀ ਆ ਔਰ ਆਏ ਨੇ ਕਿ ਉਹਨਾਂ ਦਾ ਵੀ ਕੰਮ ਕਰਨ ਦਾ ਤਰੀਕਾ, ਕਾਰ ਵਿਹਾਰ, ਉਹ ਐਵੇਂ ਪਾਣੀ ਤੇ ਬੁਲਬੁਲੇ ਵਾਲੀ ਗੱਲ ਹੈ। ਆਮ ਪਾਰਟੀ ਦਾ ਆਪਣਾ ਤੇ ਕਾਡਰ ਕੋਈ ਹੈ ਹੀ ਨਹੀਂ। ਉਹ ਤੇ ਬਸ ਇਹ ਨੇ ਕਿ ਜਿਹੜੀਆਂ ਟ੍ਰੈਡੀਸ਼ਨਲ ਪਾਰਟੀਆਂ ਨੇ ਉਹਨਾਂ ਦੇ ਵਿੱਚੋਂ ਮਾੜੇ ਮੋਟੇ ਰੁੱਸੇ ਭੱਜੇ ਬੰਦੇ ਇਕੱਠੇ ਕਰਕੇ ਉਹਨਾਂ ਨੇ ਇੱਕ ਪਾਰਟੀ ਬਣਾਉਣ ਦੀ ਕੋਸ਼ਿਸ਼ ਕੀਤੀ ਔਰ ਪਿਛਲੀ ਵਾਰੀ ਬਦਲਾਅ ਦੇ ਨਾਂ ਤੇ ਵੋਟਾਂ ਲਈਆਂ। ਹਨੇਰੀ ਸੀ ਬਦਲਾਅ ਦੀ, ਮੈਂ ਤਾਂ ਕਹਿੰਦਾ ਸੁਨਾਮੀ ਸੀ ਬਦਲਾਅ ਦੀ। ਲੋਕਾਂ ਨੂੰ ਵੀ ਗੱਲ ਚੰਗੀ ਲੱਗਦੀ ਸੀ ਵੀ ਬਦਲਾਅ ਜੀ, ਬਦਲਾਅ ਜੀ, ਬਦਲਾਅ ਦੇ ਨਾਂ ਤੇ ਵੋਟਾਂ ਲਈਆਂ। ਔਰ ਦੋ ਸਾਲ ਅੱਜ ਹੋ ਗਏ ਨੇ, ਅਸੀਂ ਪਿੰਡਾਂ 'ਚ ਜਾਇਆ ਜਾ ਰਹੇ ਹਾਂ, ਲੋਕਾਂ ਨੂੰ ਪੁੱਛਿਆ ਕਿ ਜਿੱਥੇ ਅਰੁਣਾ ਚੌਧਰੀ ਕੰਮ ਛੱਡ ਗਈ ਪਿੰਡਾਂ ਦਾ, ਡੱਕਾ ਨਹੀਂ ਤੋੜਿਆ ਇਹਨਾਂ ਨੇ, ਇਸ ਬੰਦੇ ਨੇ, ਇਹਨਾਂ ਨੇ, ਪਾਰਟੀ ਵਾਲਿਆਂ ਨੇ, ਵਰਕਰਾਂ ਨੇ ਕੰਮ ਦੇ ਵਿੱਚ ਝੜੰਮ ਪਾਇਆ, ਰੋਕਿਆ ਕੰਮ, ਨਵਾਂ ਕੋਈ ਨਹੀਂ ਕੀਤਾ, ਇੱਕ ਇੱਟ ਨਹੀਂ ਕਿਤੇ ਲਾਈ। ਜਿਹੜੇ ਸਰਪੰਚਾਂ ਨੂੰ ਪੈਸੇ ਪਿਛਲੀ ਗਵਰਨਮੈਂਟ ਦੇਗੀ, ਅਰੁਣਾ ਚੌਧਰੀ ਦੇਗੀ, ਉਹਨਾਂ ਦੇ ਉੱਤੇ ਵੀ ਬੈਠ ਗਏ ਵੀ ਅਸੀਂ ਕੰਮ ਨਹੀਂ ਕਰਨ ਦੇਣੇ। ਕਦੇ ਬੀਡੀਓ ਬਦਲਾ ਦਿਓ, ਕਦੇ ਸੈਕਟਰੀ ਬਦਲਾ ਦਿਓ। ਜਿੰਨੇ ਦੀਨਾਨਗਰ ਦੁਰਾਂਗਲੇ ਔਰ ਸਾਡੇ ਏਰੀਏ ਦੇ ਸੈਕਟਰੀ ਸੀਗੇ, ਹੋਰ ਤੇ ਕਿਤੇ ਇਹਨਾਂ ਦਾ ਜ਼ੋਰ ਚੱਲਿਆ ਨਹੀਂ। ਉਹਨਾਂ ਨੂੰ ਡਰਾ ਧਮਕਾ ਕੇ ਕਿਸੇ ਨੂੰ ਮਾਨਸਾ, ਕਿਸੇ ਨੂੰ ਬਠਿੰਡਾ, ਕਿਸੇ ਨੂੰ ਕਿਤੇ, ਕਿਸੇ ਨੂੰ ਕਿਸੇ ਬਦਲੀਆਂ ਕਰਾਤੀਆਂ, ਦਹਿਸ਼ਤ ਕ੍ਰੀਏਟ ਕਰਕੇ। ਮੋਟਿਵ ਕੀ ਸੀ? ਮੋਟਿਵ ਸਿਰਫ ਇੰਨਾ ਕਿ ਜਿਹੜੇ ਪੈਸੇ ਨੇ ਇਹ ਬਚ ਜਾਣ ਤੇ ਜਦੋਂ ਪ੍ਰਬੰਧਕ ਲੱਗੇ, ਜਦੋਂ ਅਸੀਂ ਲੰਬੜਦਾਰ ਬਣੀਏ ਤੇ ਇਹ ਆਪਣੀ ਮਰਜ਼ੀ ਨਾਲ ਲਵਾਈਏ ਤੇ ਖਾ ਪੀ ਕੇ ਗਾਂਹ ਹੋਈਏ। ਸੋ ਮੈਂ ਅੱਜ ਦੇ ਦਿਨ ਜਿਹੜੇ ਵੀ ਵਰਕਰ ਉਹਨਾਂ ਦੇ ਤਸੱਲੀ ਉਹਨਾਂ ਤੇ ਨਹੀਂ ਕੰਮ ਦੀ ਹੋਈ ਤੇ ਸਾਡੇ ਕੋਲ ਵਾਪਸ ਆ ਰਹੇ ਨੇ। ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ, welcome ਕਰਦਾ ਔਰ ਮੈਂ ਨਾਲ ਦੀ ਨਾਲ ਇਹ ਗਰੰਟੀ ਵੀ ਦਿੰਦਾ ਕਿ ਜਿਹੜੀ ਆਸ ਉਮੀਦ ਲੈ ਕੇ ਉਹ ਸਾਡੇ ਕੋਲ ਵਾਪਸੀ ਹੋਈ ਹੈ, ਉਹਨਾਂ ਦੀ ਘਰ ਵਾਪਸੀ ਹੋਈ ਹੈ, ਉਹਨਾਂ ਦੀਆਂ ਉਮੀਦਾਂ ਤੇ ਅਸੀਂ ਪੂਰੇ ਉਤਰਾਂਗੇ। ਵੈਸੇ ਤਾਂ ਅਸੀਂ ਜਾਂਚੇ ਪਰਖੇ ਬੰਦੇ ਹਾਂ, ਜਿਹੜੇ ਸਾਡੇ ਨਾਲ ਕੰਮ ਕਰਕੇ ਗਏ ਸੀ ਉਹ ਵਾਪਸ ਆ ਰਹੇ ਨੇ, ਉਹ ਸੋਚ ਕੇ ਹੀ ਆ ਰਹੇ ਨੇ। ਕੰਪੈਰੀਜ਼ਨ ਕਰ ਲਿਆ ਉਹਨਾਂ ਨੇ, ਬੀਜੇਪੀ ਨਾਲ ਵੀ ਕਰ ਲਿਆ, ਆਮ ਪਾਰਟੀ ਨਾਲ ਵੀ ਕਰ ਲਿਆ ਔਰ ਇੰਨੀ ਹਨੇਰੀ 'ਚ ਵੀ ਲੋਕਾਂ ਨੇ ਸਾਥ ਦਿੱਤਾ। ਜਦੋਂ ਬਾਨਵੇਂ ਐਮਐਲਏ ਕਾਮਯਾਬ ਹੋ ਗਏ ਆਪ ਪਾਰਟੀ ਦੇ, ਉਦੋਂ ਵੀ ਅਰੁਣਾ ਚੌਧਰੀ ਦਾ ਸਾਥ ਦੇ ਕੇ ਇਹਨੂੰ ਕਾਮਯਾਬ ਕਰਾਇਆ। ਆਖਰਕਾਰ ਇਸ ਕਰਕੇ ਹੀ ਆ ਵੀ ਅਸੀਂ ਕੰਮ ਕਰਦੇ ਹਾਂ। ਸੋ ਮੈਂ ਅੱਜ ਦੇ ਦਿਨ ਇਹਨਾਂ ਸਾਰਿਆਂ ਦਾ ਬਹੁਤ ਮਸ਼ਕੂਰ ਹਾਂ।
ਕਿੰਨੇ ਕੁ ਮੈਂਬਰ ਬਹੁਤ ਸ਼ਾਮਲ ਹੋਏ ਜੀ?
ਅੱਜ ਪੰਦਰਾਂ ਤੋਂ ਵੀਹ ਦੇ ਕਰੀਬ ਕਰੀਬ ਹੈ, ਪੰਦਰਾਂ ਤੋਂ ਵੀਹ ਦੇ ਕਰੀਬ ਹੈ ਜਿਹੜੇ ਜੁਆਇਨ ਕੀਤੇ ਨੇ। ਪਰ ਇਹ ਪੰਦਰਾਂ ਵੀਹ ਤੇ ਉਹ ਨੇ ਜਿਹੜੇ ਚੱਲ ਕੇ ਦੋਦਵਾਂ ਤੋਂ ਸਾਡੇ ਘਰ ਆਏ ਜੁਆਇਨ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਪਿੰਡ 'ਚ ਕੋਈ ਫੰਕਸ਼ਨ ਨਹੀਂ ਕੀਤਾ, ਇਹ ਨਹੀਂ ਵੀ ਉੱਥੇ ਪਿੰਡ ਦੇ ਵਿੱਚ ਇਹਨਾਂ ਨੇ ਜੁਆਇਨ ਕੀਤਾ, ਇਹ ਉੱਥੋਂ ਚੱਲ ਕੇ ਜਿੰਨਾ ਕੁ ਕਨਵੈਂਸ ਮਿਲਿਆ ਉਹਦੇ ਹਿਸਾਬ ਨਾਲ ਇੱਥੇ ਆ ਗਏ ਨੇ। ਅਦਰਵਾਈਜ਼ ਜੇ ਪਿੰਡ 'ਚ ਕਰਦੇ ਤੇ ਇਹ ਜਿਹੜੇ ਜਿੰਨੇ ਬੰਦੇ ਆਏ ਨੇ ਇਹਨਾਂ ਦੇ ਪਰਿਵਾਰ ਵੀ ਤੇ ਨਾਲ ਆਏ ਨਾ। ਜਦੋਂ ਉਹਨਾਂ ਦੀ ਗਿਣਤੀ ਕਰੋਗੇ ਤੇ ਮੇਰੇ ਹਿਸਾਬ ਨਾਲ ਘੱਟੋ ਘੱਟ ਅੱਧਾ ਦੋਦਵਾਂ ਜਿਹੜਾ ਉਹ ਆ ਗਿਆ। ਉੱਥੇ ਦੋ ਬੂਥ ਨੇ, ਇੱਕ ਬੂਥ ਦੇ ਪ੍ਰੋਪਰ ਬੰਦੇ ਜਿਹੜੇ ਸੀ, ਮਤਲਬ ਸਮਝ ਲਓ ਵੀ ਗਿਣਤੀ ਦੇ, ਉਹ ਸਾਡੇ ਨਾਲ ਹੋਰ ਜੁੜ ਗਏ। ਔਰ ਇਹ ਮੇਰਾ ਖਿਆਲ ਆ ਵੀ ਐਤਕੀ ਬੂਥ ਅਸੀਂ ਘੱਟੋ ਘੱਟ ਅੱਸੀ ਪਰਸੈਂਟ ਜਿਹੜਾ ਦੋਦਵਾਂ ਦਾ ਫਿਰ ਅਸੀਂ ਜਿੱਤਾਂਗੇ, ਇਹ ਇਹ ਇਹਨਾਂ ਦੀ ਸਾਰਿਆਂ ਦੀ ਕੋਆਪਰੇਸ਼ਨ ਨਾਲ। ਤੇ ਜਿੱਥੇ ਮੈਂ ਇਹਨਾਂ ਨੂੰ welcome ਕਰਦਾ, ਉੱਥੇ ਮੈਂ ਆਪਣੇ ਜਿਹੜੇ ਬੰਦੇ ਪੁਰਾਣੇ ਸੀ ਉਹਨਾਂ ਨੂੰ ਵੀ ਇਹ ਮੈਂ ਅਸ਼ੋਰੈਂਸ ਦਿੰਦਾ ਕਿ ਕੋਈ ਐਸੀ ਮਤ ਸੋਚਣ ਵੀ ਇੱਕ ਆ ਗਿਆ ਤੇ ਦੂਸਰੇ ਨੂੰ ਪਿੱਛੇ ਹੋ ਗਿਆ, ਦੂਸਰਾ ਆ ਗਿਆ ਤੇ ਇਹ ਤੀਸਰਾ ਪਿੱਛੇ ਹੋ ਗਿਆ, ਐਸੀ ਕੋਈ ਸਾਡੀ ਮਨਸ਼ਾ ਨਹੀਂ। ਸਾਡੇ ਲਈ ਸਾਰੇ ਬਰਾਬਰ ਨੇ ਔਰ ਹਰ ਇੱਕ ਦਾ ਮਨ ਦਾ ਬਣਦਾ ਮਾਣ ਤਾਣ ਜਿਹੜਾ ਉਸੇ ਤਰ੍ਹਾਂ ਬਰਕਰਾਰ ਰਹੇਗਾ। ਮੈਂ ਜਿਹੜੇ ਇਸ ਵੇਲੇ ਸਾਡੇ ਮੌਜੂਦਾ ਸਰਪੰਚ ਨੇ ਜਾਂ ਸਾਡਾ ਉੱਥੇ ਧੜਾ ਹੈ, ਉਹਨਾਂ ਨੂੰ ਵੀ ਨਿਸ਼ਚਿੰਤ ਰਹਿਣਾ ਚਾਹੀਦਾ। ਅਸੀਂ ਇਨਸਾਫ ਪਸੰਦ ਹੈ, ਇਨਸਾਫ ਕਰਾਂਗੇ। ਸਾਰੇ ਪਰਿਵਾਰ ਨੂੰ, ਸਾਰੇ ਦੋਦਵਾਂ ਦੇ ਆਪਣੇ ਵੋਟਰਾਂ ਸਪੋਰਟਰਾਂ ਨੂੰ ਨਾਲ ਲੈ ਕੇ ਚੱਲਾਂਗੇ।